ਕਰਦੇ ਆ, ਸਾਨੂੰ ਵੋਟਾਂ ਲੈ ਕੇ ਸਾਨੂੰ ਹੁਣ ਵੋਟ ਨਹੀਂ ਚੱਲਣੀ।
ਧੰਨ ਇਹ ਲੋਕ ਆ ਜਿਹੜੇ ਬਿਮਾਰੀ ਦੇ ਘਰ 'ਚ ਬੈਠੇ ਆ ਤੇ ਜਿਹੜੇ ਰੋਟੀ ਖਾਂਦੇ ਆ। ਆ ਸਾਡੇ ਭਰਾ ਖੜੇ ਆ।
ਹਾਂਜੀ, ਬਿਲਕੁਲ ਹਾਜ਼ਰ ਹਾਂ।
ਹੁਣ ਅੰਕਲ ਦੱਸ, ਇਹ ਮਜ਼ਦੂਰ ਆ, ਇੱਥੋਂ ਦੀ ਬੁਰਾ ਹਾਲ ਹੈ। ਆਹ ਦੇਖ ਲੈ, ਕੈਮਰਾ ਮਾਰ ਦੇ।
ਆ ਮੇਰੇ ਅੱਠ ਟਾਂਕੇ ਲੱਗੇ, ਮੈਂ ਸੜਕ ਤੋਂ ਡਿੱਗਿਆ, ਨਾਲੇ ਕੋਈ ਮੇਰੇ ਚੀਜ਼ ਨਹੀਂ।
ਉਧਰ ਦਿਖਾ ਦਿਓ, ਮੱਲਣ ਪਿੰਡ ਦੇ ਆਹ ਹਾਲਾਤ ਨੇ। ਢਿੱਲੋਂ ਸਾਹਿਬ, ਤੁਸੀਂ ਵਾਅਦਾ ਕਰਕੇ ਗਏ ਸੀ ਵੀ 24 ਦੇ ਵਿੱਚ ਜਿਮਨੀ ਚੋਣਾਂ ਤੋਂ ਬਾਅਦ ਅਸੀਂ ਸੜਕਾਂ ਬਣਾਵਾਂਗੇ, ਪਰ ਨਹੀਂ ਬਣੀਆਂ। ਅੱਜ ਫੇਰ ਵੋਟਾਂ ਆ ਰਹੀਆਂ। ਤੁਸੀਂ ਕਹਿ ਤਾਂ ਰਹੇ ਹੋ 50 ਕਰੋੜ ਆ ਗਿਆ, ਪਰ ਜਿਹੜਾ ਵਾਟਰ ਵਰਕਸ ਮਹਿਕਮੇ ਨੇ ਪੈਸਾ ਜਿਹੜਾ ਭਰਿਆ ਹੈ, ਤੇ ਉਹ ਫਿਰ ਸੜਕਾਂ ਫੇਰ ਹੀ ਪੱਟ ਸਕਦੇ ਆ ਪੈਸਾ ਭਰ ਕੇ, ਤੇ ਮਾਰਕੀਟ ਕਮੇਟੀ ਆਂਹਦੀ ਪੈਸਾ ਪੂਰਾ ਨਹੀਂ ਭਰਿਆ। ਫਿਰ ਇਹਦੇ ਚ ਸੱਚਾ ਕੌਣ ਆ, ਝੂਠਾ ਕੌਣ ਆ? ਤੁਹਾਡੀ ਸਰਕਾਰ ਹੈ, ਤੁਹਾਡੇ ਮੰਤਰੀ ਆ, ਮੁੱਖ ਮੰਤਰੀ ਆ, ਉਹ ਪੁੱਛੋ। ਤੇ ਉਹ ਸੜਕਾਂ 4 ਸਾਲ ਹੋ ਗਏ, ਲੋਕ ਠੱਪ ਠੱਪ ਵੱਜਦੇ ਫਿਰਦੇ ਆ, ਇਹਨਾਂ ਨੂੰ ਪੁੱਛ ਲਓ ਕੀ ਹਾਲਾਤ ਆ ਬਈ।
ਬਿਲਕੁਲ ਜੀ, ਮੇਰੇ ਆਪ ਸੱਟ ਵੱਜੀ ਆ ਜੀ ਆ ਸੜਕ ਤੋਂ ਹੀ। ਹਾਂ, ਮੈਂ ਦੁੱਧ ਲੈਣ ਜਾਂਦਾ ਸੀਗਾ ਤੇ ਮੁੜ ਕੇ ਜਦੋਂ ਮੈਂ ਮੋੜ ਮੋੜਨ ਲੱਗਾ ਤੇ ਆਹ ਪੱਥਰ ਤੇ ਜਿਹੜੇ ਡਲੇ ਆ ਸੜਕ ਦੇ ਪਰ ਪਰ ਸਿੱਟੇ ਪਏ ਆ। ਮੈਂ ਉਹਨੇ ਤਾਂ ਆਹ ਵੇਖ, ਮੇਰੇ ਮੱਥੇ 'ਚ ਅੱਠ ਟਾਂਕੇ ਲੱਗੇ, ਫਿਰ ਬੰਦਾ ਮੈਨੂੰ ਤੋਂ ਮਾਰਤਾ ਸੀ ਆਣ ਵਾਲੀ ਮੌਤ।
ਕਿਵੇਂ ਉਹ ਡਿੱਗ ਡਿੱਗ ਕੇ ਅਗਲੇ ਗੋਡੇ ਗਿੱਟੇ
ਹੈਂ? ਅਸੀਂ ਇਹਨਾਂ ਨੂੰ ਵੋਟਾਂ ਪਾ ਦਿੰਦੇ ਤੇ ਉਲਟਾ ਸਮਾਂ ਇਹ ਸਾਨੂੰ ਝੇਡਾਂ ਕਰਦੇ ਆ। ਨਾਲੇ ਇਹਨਾਂ ਨੇ ਨਰੇਗਾ ਰੋਕਤੀ, ਨਾਲੇ ਇਹਨਾਂ ਨੇ ਸਾਡੇ ਦੋ ਦਾਣੇ ਸੀ ਪੰਜਾਬ ਦੇ ਸਰਕਾਰ ਦੇ ਸੈਂਟਰ ਤੋਂ 15 ਕਿਲੋ ਮਿਲਦੇ ਆ।
5 ਕਿਲੋ ਤਾਂ ਪਰ ਮਹੀਨੇ ਦੀ ਖਾਂਦੇ।
ਇੱਕ 5 ਕਿਲੋ ਤਾਂ ਕੁੱਕੜਾਂ ਨੂੰ ਪਾ ਦਈਏ ਤਾਂ ਉਹ ਪੰਛੀ ਵੀ ਖਾ ਜਾਂਦਾ ਮਹੀਨੇ ਤੋਂ ਵੱਧ।
ਇਹ ਸਿਖਾਏ ਹੋਏ ਨਹੀਂ, ਇਹ ਆਂਹਦੇ ਆ ਦਾਣਾ ਨਹੀਂ ਦਿੱਤਾ ਪੰਜਾਬ ਸਰਕਾਰ ਨੇ।
ਨਹੀਂ ਦਿੱਤਾ।
ਤੇ ਮਨਰੇਗਾ ਵੀ ਬੰਦ ਕਰਤੀ। ਆਹ ਬੰਦਾ ਦਿਹਾੜੀ ਕਰਦਾ ਸੀ, ਆਪਦਾ ਘਰ ਗੁਜ਼ਾਰਾ ਕਰਦਾ ਸੀ।
ਹਾਂ, ਮੇਰੇ
ਪੰਜਾਬ ਤੇ ਸੈਂਟਰ ਦੀ ਸਰਕਾਰ ਇੱਕ ਦੂਜੇ ਦੀ ਆੜ ਲੈ ਕੇ ਮਜ਼ਦੂਰਾਂ ਦੇ ਘਰਾਂ 'ਚ, ਪੀੜਤ ਲੋਕਾਂ ਦੇ ਘਰਾਂ 'ਚ ਪਾਣੀ ਪਾ ਰਹੀ ਹੈ। ਆਹ ਹਾਲਾਤ ਆ, ਆ ਕੇ ਪਿੰਡਾਂ ਦੇ ਵਿੱਚ ਦੇਖੋ।
ਇਹ ਸੈਕਟਰੀ ਆ ਜਿਹੜੇ, ਇਹ ਤਾਂ ਚੁਗਲੀ ਦੇ ਭੁੱਖੇ ਆ। ਇਹ ਸੈਕਟਰੀ ਜਿਹੜੇ ਪਿੰਡਾਂ ਚ ਲਾਏ ਆ, ਤਾਂ ਸਾਨੂੰ ਸੈਕਟਰੀਆਂ ਨੇ ਫੇਲ ਕਰਿਆ। ਸਾਡੇ ਨਰੇਗਾ ਕਿਹੜੀ ਗੱਲੋਂ ਰੋਕੀ? ਅਦਾਲਤ ਦੀ ਸੈਂਟਰ ਚ ਲਾਈ ਹੋਈ ਆ ਇਹ।
125 ਦਿਨ ਜਿਹੜੀ ਸੈਂਟਰ ਤੇ ਪੰਜਾਬ ਸਰਕਾਰ ਮਿਲ ਕੇ ਖਤਮ ਕਰ ਰਹੀ ਹੈ।
ਹਾਂਜੀ, ਹਾਂ।
ਉਹ ਆਂਹਦੇ 125 ਦਿਨ ਕਰਤੇ ਅਸੀਂ।
ਹਾਂ।
ਮੰਨ ਲਓ ਜੇ ਕੰਮ ਤੁਹਾਡਾ 8 ਘੰਟਿਆਂ ਤੋਂ ਕੋਈ 12 ਘੰਟੇ ਕਰਦੇ, ਦਿਹਾੜੀ ਕਹਦੇ 500 ਤੋਂ 250, ਉਹਦਾ ਫਾਇਦਾ ਕੀ?
ਨਾ ਜੀ,
100 ਦਿਨ ਤੋਂ ਪਹਿਲਾਂ 40 ਦਿਨ ਲੱਗਦੇ ਸੀ।
ਹਾਂ, ਲੱਗਦੇ ਸੀ।
40 ਲੱਗਦੇ ਸੀ ਨਾ?
ਲੱਗਦੇ ਸੀ।
40, 100 ਦਿਨ ਕਿਤੇ ਕੰਮ ਮਿਲਿਆ? ਨਹੀਂ ਮਿਲਿਆ।
ਨਹੀਂ ਮਿਲਿਆ ਜੀ,
ਅੱਜ ਕਹਿੰਦੇ 125 ਦਿਨ, 100 ਦਿਨ ਚੋਂ ਤਾਂ ਕੰਮ 40 ਦਿਨ ਮਸਾਂ ਮਿਲਦਾ ਸੀ।
ਆਹ ਤਾਂ ਜਿਹੜਾ ਮੰਤਰੀ ਬਹਿ ਗਿਆ, ਇਹਨੇ ਤਾਂ ਸਾਰਾ ਤੇ ਕੋਈ ਕਿਸਾਨ ਨਹੀਂ।
ਪੁੱਤ, 40 ਦਿਨ ਵੀ ਨਹੀਂ ਲਵਾਉਂਦੇ।
40 ਦਿਨ ਵੀ ਨਹੀਂ ਲੱਗਦੇ ਸੀ। ਤੇ ਅੱਜ ਕੀ ਹਾਲਾਤ ਹੈ? ਪੰਜਾਬ ਸਰਕਾਰ ਉਹ ਆਂਹਦੇ 40 ਪੈਸੇ ਦੇਊ ਸੈਂਟਰਾਂ ਦਾ, ਅਸੀਂ 60 ਪੈਸੇ ਦੇਵਾਂਗੇ, ਜੋ ਸੈਂਟਰ 90 ਦਿੰਦਾ ਹੁੰਦਾ ਸੀ। ਜਾਣੀ ਕਿ ਨਾ ਪੰਜਾਬ ਨੇ 40 ਦੇਣੇ ਆ, ਉਹਨਾਂ ਨੇ 60 ਨਹੀਂ ਦੇਣੇ। ਉਹਨਾਂ ਨੇ ਕਹਿਣਾ ਪੰਜਾਬ ਪੈਸੇ 40 ਦੇਵੇ। ਪੰਜਾਬ ਸਰਕਾਰ ਤਾਂ ਸਿਰ ਤੋਂ ਲੈ ਕੇ ਪੈਰਾਂ ਤੱਕ ਲੁੱਟ ਕੇ ਲੈ ਗਈ ਲੋਕਾਂ ਨੂੰ, ਉਹਨਾਂ ਨੇ ਤਾਂ ਦੋ ਪੈਸੇ ਵੀ ਨਹੀਂ ਦੇਣੇ ਤੇ ਸੈਂਟਰ ਨੇ 60 ਪੈਸੇ ਨਹੀਂ ਦੇਣੇ। ਮਨਰੇਗਾ ਤਾਂ ਖਤਮ ਕਰਤੀ, ਕੰਮ ਨਹੀਂ ਮਿਲਣਾ ਤੁਹਾਨੂੰ।
ਖਤਮ ਕਰਤੀ, ਇਹਨਾਂ ਨੇ। ਇਹ ਕਹਿੰਦੇ
ਆਹ ਜਿਹੜੇ ਸੜਕਾਂ ਇਹ
ਆ ਜਿਹੜੀ ਸਰਕਾਰ ਬਣੀ ਨੇ ਨਾ ਪੁੰਜੇ ਦਾ ਤੇ ਕੋਈ ਵਿਚਾਰਾ ਕਿਸਾਨ ਸੀ, ਉਹ ਵੀ ਜੁਨੀਅਰ ਇਹਨਾਂ ਨੇ ਉਹ ਧੱਕਾ ਇੰਨਾ ਕਰੀ ਜਾਂਦੇ ਬੇਸਾਬਾ।
ਉਹ ਵੇਖੋ, ਉਧਰੋਂ ਇੱਟਾਂ ਪਾਈ ਜਾਂਦੇ ਆ ਵਿਚਾਰੇ।
ਆਹ ਵੇਖੋ।
ਆਹ ਵਿਕਾਸ ਹੋਇਆ ਪਿੰਡਾਂ 'ਚ।
ਆਹ ਵੇਖੋ ਇੱਥੇ ਕੀ ਹਾਲ ਹੋਈ ਜਾਂਦਾ।
ਵੀ ਉਹ ਟੋਆ ਭਰ ਰਹੇ ਆ ਵੀ ਕੋਈ ਹਾਦਸਾ ਨਾ ਹੋ ਜਾਏ। ਆ ਜੇ ਕੋਈ ਆਉਣ ਵਾਲੇ ਦਿਨਾਂ 'ਚ ਹਾਦਸਾ ਹੁੰਦਾ, ਇਹਦਾ ਜ਼ਿੰਮੇਵਾਰ ਕੌਣ ਹੈ? ਤੁਸੀਂ ਐਂ ਦੱਸੋ। ਇਸ ਕਰਕੇ ਜਾਗ ਜੋ, ਅਸੀਂ ਆਦੇ ਪਿੰਡਾਂ 'ਚ ਆਉਣਾ, ਸਵਾਲ ਹੋਣਗੇ।
ਇੱਕ ਤਾਂ
ਹੁਣ ਅਸੀਂ ਬਹੁਤ ਚਿਰ ਸਬਰ ਰੱਖਿਆ, ਸਾਡਾ ਵੀ ਸਬਰ ਦਾ ਫਲ ਟੁੱਟ ਗਿਆ। ਅਜੇ ਤੁਹਾਨੂੰ ਵੀਡੀਓ ਭੇਜਾਂਗੇ ਅੱਗੇ। ਮਜ਼ਦੂਰਾਂ ਦੇ ਘਰ ਨੇ ਉੱਥੇ, ਰੋਟੀ ਖਾਣਾ ਦੁੱਬਰ ਧੰਨ ਆ ਯਾਰ ਜਿਹੜੇ ਬੰਦੇ ਉਹ ਬੈਠੇ ਆ ਉੱਥੇ।
ਮਸਾਂ ਬੈਠੇ ਉੱਥੇ ਅਸੀਂ। ਬਹੁਤ
ਕੋਈ ਵਿਚਾਰੇ ਦੁਕਾਨਾਂ ਵਾਲੇ ਬੰਦ ਤੇ ਚੜੇ ਆ, ਕਿਸੇ ਦੇ ਕੋਈ ਹਾਲ ਆ ਕੋਈ ਆ ਦੁਕਾਨਾਂ ਵਾਲਿਆਂ ਦਾ ਹੈ?
ਜਦੋਂ ਮੀਂਹ ਆਉਂਦਾ ਨਾ ਪੁੱਤ, ਐਡਾ ਐਡਾ ਤਲਵਾਰਾਂ ਟੱਕ ਟੱਕ ਬੁੜੀਆਂ ਬੰਦੇ ਲੰਘਦੇ ਆ।
ਇਹ ਢੇਡਾਂ ਕਰਦੇ ਆ ਸਾਨੂੰ ਵੋਟਾਂ ਲੈ ਕੇ, ਸਾਨੂੰ ਹੁਣ ਵੋਟ ਨਹੀਂ ਚੱਲਣੀ।
ਕੋਈ ਇੱਧਰ ਸਾਈਕਲ ਨਹੀਂ ਲੰਘਦਾ ਮੀਂਹਾਂ ਪਿਆਂ ਚ, ਕੋਈ ਇੱਧਰ ਕੋਈ ਮੋਟਰਸਾਈਕਲ ਨਹੀਂ ਲੰਘਦਾ, ਗੋਡੇ ਗੋਡੇ ਪਾਣੀ ਚੜ ਜਾਂਦਾ, ਘਰਾਂ ਨੂੰ ਬੰਨੇ ਲਾ ਲਈਦੇ ਆ।
ਵਾਸਤੇ ਆਹ ਵੇਖ ਲਓ ਜੀ, ਆਹ ਹਾਲਾਤ ਨੇ ਜਿਹੜੇ ਰਹਿ ਰਹੇ ਆ ਲੋਕ। ਆਹ ਖਾਲੀਆਂ ਨੀਵੀਆਂ ਪਈਆਂ ਨੇ, ਗਲੀ ਇਹ ਪੱਟੀ ਹੋਈ ਆ, ਪਾਈਪਲਾਈਨ ਜਦੋਂ ਪਾਈ ਆ। ਧੰਨ ਇਹ ਲੋਕ ਆ ਜਿਹੜੇ ਬਿਮਾਰੀ ਦੇ ਘਰ 'ਚ ਬੈਠੇ ਆ ਤੇ ਜਿਹੜੇ ਰੋਟੀ ਖਾਂਦੇ ਆ। ਜਾਓ, ਆ ਜਾ ਭਾਈ ਅੱਗੇ। ਬਣਾਉਣਗੇ ਕਦੋਂ, ਐਂ ਤਾਂ ਦੱਸ ਦਿਓ। ਐਂ ਤਾਂ ਕਹੀ ਜਾਂਦੇ 50 50 ਕਰੋੜ ਰੁਪਇਆ ਆ ਗਿਆ ਖਾਤਿਆਂ 'ਚ, ਕਿੱਦੇ ਆਊਗਾ? ਜਿੱਦੇ ਕਿਸੇ ਨੂੰ ਬਿਮਾਰੀਆਂ ਲੱਗ ਗਈਆਂ ਤੇ ਧੌਣ ਤੜਾ ਲਈ ਕਿਸੇ ਨੇ। ਮੀਂਹ ਆ ਜਾਂਦਾ, ਇੱਥੋਂ ਦੀ ਲੰਘਣ ਨੂੰ ਥਾਂ ਨਹੀਂ ਕਿਸੇ ਦੇ। ਆ ਜਾ, ਆਹ ਥਾਂ ਦਿਖਾ ਦੀ। ਲੋਕ ਕੀ ਕਹਿਣ, ਮਿੱਟੀ ਕੱਢਦੇ ਥੱਕ ਜਾਂਦੇ ਆ। ਨੀਵੀਆਂ ਖਾਲੀਆਂ, ਗਲੀ ਪੱਟੀ ਪਈ ਆ ਤੇ ਆਹ ਬੈਠ ਆਉਂਦਾ ਗਾ ਜਿਹੜਾ ਬੈਠੇ ਕੱਢਦੇ ਆ ਵਿਚਾਰੇ ਚੱਕ ਕੇ। ਹੁਣ ਏਦਾਂ ਟਰਾਲਾ ਭਰ ਕੇ ਗਰੀਬ ਕਿੱਥੇ ਸੱਟ ਕੇ ਆਵੇ? ਪੈਸਾ ਚਾਹੀਦਾ ਉਹਦੇ ਲਈ ਵੀ, ਟਰੈਕਟਰ ਚਾਹੀਦਾ। ਇਹਨਾਂ ਕੋਲ ਕਿਹੜੇ ਸਾਧਨ ਨੇ, ਕਿੱਧਰ ਸੱਟ ਕੇ ਆਉਣਾ ਇਹ? ਆਹ ਉੱਚੀ ਮਾੜੀ ਮੋਟੀ ਉਹਦੀ ਮੁਰੰਮਤ ਹੁੰਦੀ ਜਦੋਂ ਪਾਈਪਲਾਈਨ ਪਾਈ ਆ, ਨਵੀਂ ਗਲੀ ਸੀਗੀ ਉਦੋਂ ਥੋੜੀ ਬਹੁਤੀ ਖਾਲੀਆਂ ਸਹੀ ਬਣਨ ਤੇ ਜਿੱਦੇ ਕਿਸੇ ਦਾ ਮੀਂਹ ਆਉਂਦਾ ਕਿਨੂੰ ਲਾਂਘਾ ਨਹੀਂ ਤੇ ਜਿੱਦੇ ਧੌਣ ਟੁੱਟ ਗਈ ਉੱਦੇ ਬਣਾਉਂਗੇ। ਉਹ ਠੇਕੇਦਾਰ ਨਾ ਸਾਹਮਣੇ ਸੜਕ ਹੈ, ਲੁੱਕ ਨਹੀਂ ਪਾ ਕੇ ਗਿਆ ਪੁਲੀ ਤੇ ਅਸੀਂ ਆਪ ਪਵਾਈ ਆ ਆਪ। 3 ਸਾਲ ਹੋ ਗਏ ਸੜਕ ਟੁੱਟ ਗਈ ਆ, ਪੁਲੀ ਤੇ ਲੁੱਕ ਅਸੀਂ ਅਜੇ ਆਪ ਪਵਾਈ ਆ, ਉਹ ਵੀ ਧੌਣ ਟੁੱਟ ਗਈ ਇੱਕ ਦੋ ਜਣਿਆਂ ਦੀ, ਬਚ ਗਏ ਅਜੇ। ਤੇ ਆਹ ਹਾਲਾਤ ਨੇ ਇੱਥੇ।
ਹਰੇਕ ਬੰਦਾ ਬਿਮਾਰ ਪਿਆ ਸਾਡੀ ਗਲੀ
ਵਿਕਾਸ ਦੱਸ ਦਿਓ ਬਾਈ ਜੀ ਕਿੱਥੇ ਆਊਗਾ, ਸਾਨੂੰ ਪਤਾ ਤਾਂ ਲੱਗ ਜੇ। ਇਹ ਪਿੰਡ ਮੱਲਣ ਦੀਆਂ ਸਥਿਤੀਆਂ ਹੈ।
ਲੰਘਣਾ ਮੁਸ਼ਕਲ ਹੋ ਜਾਂਦਾ।
ਢਿੱਲੋਂ ਸਾਹਿਬ, ਤੁਸੀਂ 24 ਦੇ ਵਿੱਚ ਵਾਅਦਾ ਕਰਕੇ ਗਏ ਸੀ ਵੀ ਕੁਰਸੀ ਲਿਆਓ ਤੇ 2-3 ਮਹੀਨਿਆਂ 'ਚ ਪਿੰਡ ਦਾ ਕੋਹੜ ਕੱਢ ਦਿਆਂਗੇ, ਤੇ ਬਾਈ ਜੀ 27 ਆਉਣ ਵਾਲਾ ਹੋ ਗਿਆ, ਪਿੰਡਾਂ 'ਚ ਆਉਣਾਗਾ। ਹੁਣ ਤੁਸੀਂ ਕਹਿ ਰਹੇ ਹੋ ਵੀ ਦੂਜਾ ਸੂਆ ਵੀ ਤੁਹਾਨੂੰ ਮੌਕਾ ਦੇਣ ਲੋਕ ਭਗਵੰਤ ਮਾਨ ਨੂੰ, ਸਰਕਾਰ ਬਣਾਉਣ ਤੇ 11-1100 ਪਾਵਾਂਗੇ। ਉਹ ਪੰਜਾਬ ਦੀਆਂ ਜ਼ਮੀਨਾਂ ਬੈ ਕਰਕੇ 11-1100 2-4 ਮਹੀਨੇ ਦੇ ਕੇ ਵੀ ਸਾਨੂੰ ਫੇਰ ਲਿਆਓ ਸਰਕਾਰ ਦੇ ਵਿੱਚ। ਤੇ ਆਹ ਦੇਖ ਲਓ, ਇੱਥੋਂ ਦੀ ਲਾਂਘਾ ਨਹੀਂ ਰਹਿੰਦਾ ਬਾਈ ਜੀ ਮੀਂਹ ਪੈਂਦੇ ਵੇਲੇ। ਆਹ ਘਰਾਂ ਦਾ ਹਾਲਾਤ ਦੇਖ ਕੇ ਜਿਹੜੇ ਬੰਦੇ ਰਹਿ ਰਹੇ ਆ ਉਹਨਾਂ ਨੂੰ ਪੁੱਛੋ ਇੱਥੇ ਉਹਨਾਂ ਦੇ ਹਾਲਾਤ ਕੀ ਨੇ। ਇੱਥੇ ਰੋਟੀ ਖਾਣ ਨੂੰ ਜੀ ਨਹੀਂ ਕਰਦਾ ਕਿਸੇ ਦਾ ਤੇ ਇਹ ਰਹਿ ਰਹੇ ਨੇ। ਰਹਿ ਪਓਗੇ ਇੱਥੇ? ਛੱਡ ਜਾਓ ਇੱਥੇ ਭਗਵੰਤ ਮਾਨ ਹੋਰਾਂ ਨੂੰ 2 ਦਿਨ, ਆ ਜਾਓ, ਪਤਾ ਲੱਗ ਜੇ ਇੱਥੇ ਕੀ ਭਾਅ ਵਿਕਦੀ ਆ।
ਇਸ ਕਰਕੇ ਅਸੀਂ ਆਖਦੇ ਹਾਂ ਵੀ ਆਉਣ ਵਾਲੇ ਦਿਨਾਂ 'ਚ ਤੁਸੀਂ ਪਿੰਡਾਂ 'ਚ ਆਉਣਾ ਹੈ। ਇਸ ਪਿੰਡ ਦੀ ਸਾਰ ਲਈ ਜਾਵੇ। ਨਰਕ 'ਚੋਂ ਲੋਕ ਬੈਠੇ ਆ, ਸਾਡਾ ਹੱਕ ਹੈ ਇਹ। 36 ਰੁਪਏ ਅਸੀਂ ਟੈਕਸ ਭਰਦੇ ਆ, ਵੀ ਭੀਖ ਨਹੀਂ ਮੰਗਦੇ ਵੀ ਸਾਡੀ ਗਲੀ ਬਣਾ ਕੇ ਜਾਓ, ਸੜਕ ਬਣਾ ਕੇ ਜਾਓ ਤੇ ਸਾਡੀ ਖਾਲੀ ਉੱਚੀ ਕਰੋ ਤੇ ਪੁਲੀ ਉੱਚੀ ਕਰੋ ਜਾਂ ਪੁਲੀ ਠੀਕ ਕਰੋ। ਇਹ ਸਾਡਾ ਹੱਕ ਹੈ। ਆ ਜਾਓ ਹੁਣ, ਉਦੋਂ ਤਾਂ ਰੌਲਾ ਪਾਉਂਦੇ ਹੁੰਦੇ ਆ, ਖੜੋ ਇੱਥੇ।
ਆ ਜਾਓ ਯਾਰ।
ਵੀ ਇੱਥੇ ਨਰਕ 'ਚ ਬੈਠੇ ਆ ਤੁਸੀਂ।
ਸਹੀ ਹੈ ਜੀ, ਸਹੀ ਹੈ ਬਾਈ।
ਸਹੀ ਹੈ, ਸਹੀ ਹੈ ਬਾਈ।
ਜਮਾਂ ਸਹੀ ਹੈ ਬਾਈ।
ਬੁਰਾ ਹਾਲ ਆ, ਬਿਮਾਰੀਆਂ ਨਾਲ ਜਕੜੇ ਪਏ ਆ।
ਬਰਬਾਦ ਹੋਏ ਪਏ ਆ।
ਬਾਈ ਜੀ, ਮੱਲਣ ਪਿੰਡ ਦੀ ਸਥਿਤੀ ਹੈ।
ਪਏ ਜੀ ਜਮਾਂ।
ਇਹ ਬੰਦੇ ਇੱਥੇ ਰਹਿ ਰਹੇ ਆ। ਹੁਣ ਤੁਸੀਂ ਦੱਸ ਦਿਓ, ਮਿੱਟੀ ਕੱਢੀ ਪਈ ਆ, 4 ਦਿਨ ਹੋ ਗਏ ਵਿਚਾਰਿਆਂ ਨੂੰ, ਉੱਤੋਂ ਮੀਂਹ ਫੇਰ ਪੈ ਗਿਆ, ਫੇਰ ਢਲ ਗਈ, ਕਿਉਂਕਿ ਖਾਲੀਆਂ ਨੀਵੀਆਂ ਨੇ। ਗਲੀ ਆ ਪੱਟੀ ਪਈ ਸੀ, ਇਹ ਚ ਪਾਈਪਲਾਈਨ ਜਦੋਂ ਵਾਟਰ ਬਾਕਸ ਵਾਲੀ ਪਾਈ ਹੈ। ਪਹਿਲੀ ਗੱਲ ਤਾਂ ਜੇ ਨਵਾਂ ਬਣਿਆ ਸੀ, ਲੋਕਾਂ ਦਾ ਪੈਸਾ ਜਿਹੜਾ ਉਹ ਬਰਬਾਦ ਕੀਤਾ ਗਿਆ, ਮਹੀਨੇ ਬਾਅਦ ਫੇਰ ਪੱਟੀਆਂ ਗਈਆਂ। ਤੇ ਉਹ 4 ਸਾਲ ਹੋ ਗਏ ਸਾਨੂੰ ਦਰ ਦਰ ਦੇ ਠੋਕਰਾਂ ਖਾਂਦੇ ਫਿਰਦੇ ਨੂੰ, ਕਿਸੇ ਨੇ ਆ ਕੇ ਇੱਟ ਨਹੀਂ ਲਾਈ ਇੱਥੇ।
ਨਹੀਂ ਲਾਈ ਜੀ, ਨਹੀਂ ਲਾਈ ਕਿਸੇ ਨੇ। ਕਹਿੰਦੇ ਮਨਜ਼ੂਰੀ ਆਊਗੀ, ਮਨਜ਼ੂਰੀ ਹੈ ਆਈ ਨਹੀਂ ਜੀ।
ਅਸੀਂ ਆਖਦੇ
ਲੱਤਾਂ ਹੀ ਟੁੱਟ
ਸਾਨੂੰ ਤਾਂ ਬਿੱਟੂ ਸਿਆਂ ਰੋਟੀ ਖਾਣੀ ਔਖੀ ਹੋਈ ਪਈ ਆ।
ਰੋਟੀ ਉਹ ਤਾਂ ਦਿਸੀ ਜਾਂਦਾ ਬਾਈ।
ਗੰਦ ਆਉਂਦਾ ਜੀ।
ਮੁਸ਼ਕ ਗੰਦਾ ਆਉਂਦਾ, ਲੈਟਰੀਨਾਂ ਆਉਂਦੀਆਂ।
ਡੈਗ ਛੱਡ ਦਿੰਦੇ ਆ ਬਈ, ਡੈਗ।
ਬਾਈ ਡਿੱਗ ਵੀ ਛੱਡ, ਜੇ ਆ ਸਹੀ ਪ੍ਰੋਪਰ ਠੀਕ ਹੋਊਗਾ ਤਾਂ ਚੱਲ ਪਾਣੀ ਟੱਪ ਜੂਗਾ, ਤੇ ਨਹੀਂ ਤਾਂ ਟੱਪਣਾ ਹੀ ਨਹੀਂ ਇੱਥੇ।
ਸਕੂਲ ਨਹੀਂ ਜਾ ਸਕਦੇ ਬਈ ਜਵਾਕ, ਬਹੁਤ ਬੁਰਾ ਹਾਲ ਹੋਇਆ ਪਿਆ।
ਕੰਮ ਤੋਂ ਹਟ ਕੇ ਲੈ ਕੇ ਆਉਣੇ ਪੈਂਦੇ, ਕੰਮ ਤੇ ਛੱਡਣ ਤੋਂ ਜਾਣ ਤੋਂ ਪਹਿਲਾਂ।
ਔਖਾ ਬਹੁਤ ਹੈ ਜੀ।
ਬਾਹਰ ਨਹੀਂ ਜਾ ਸਕਦੇ।
ਇਸ ਕਰਕੇ ਅਸੀਂ ਆਖਦੇ ਆਉਣ ਵਾਲੇ ਦਿਨਾਂ 'ਚ ਲੋਕਾਂ ਦੀ ਸਾਰ ਲਈ ਜਾਵੇ, ਤੇ ਜਿੱਦੇ ਕੋਈ ਘਟਨਾ ਵਾਪਰ ਗਈ, ਫਿਰ ਉਸ ਤੋਂ ਬਾਅਦ ਕੋਈ ਫਾਇਦਾ ਨਹੀਂ ਜੇ ਕਿਸੇ ਦਾ ਨੁਕਸਾਨ ਹੋ ਗਿਆ ਤਾਂ। ਫਿਰ ਭੋਗਾਂ ਤੇ ਨਾ ਆਇਆ ਕਰੋ, ਫਿਰ ਮਗਰਮੱਛ ਦੇ ਹੰਝੂ ਨਾ ਬਹਾਓ ਇੱਥੇ ਆ ਕੇ। ਇਹ ਅਸੀਂ ਆਪਦਾ ਹੱਕ ਮੰਗਦੇ ਆ ਵੀ ਲੋਕਾਂ ਦਾ ਪੈਸਾ, ਆਹ ਸੜਕਾਂ ਤੇ ਆਹ ਸਮੇਂ ਸਿਰ ਆਹ ਜਿਹੜੇ ਪ੍ਰੋਪਰ ਗਲੀਆਂ ਨੇ ਤੇ ਖਾਲੀਆਂ ਨੇ, ਪ੍ਰੋਪਰ ਸਹੀ ਠੀਕ ਕੀਤਾ ਜਾਵੇ। ਮੀਂਹ ਆ ਜਾਏ ਯਾਰ, ਲਾਂਘਾ ਦੱਸ ਦਿਓ ਕਿੱਥੋਂ ਦੀ ਹੈ। ਆਹ ਖਾਲੀਆਂ ਬਰਾਬਰ ਸੀਗੀ ਮਿੱਟੀ, ਇਹਨਾਂ ਨੇ ਵਿਚਾਰਿਆਂ ਨੇ ਘਰ ਘਰ ਦੇ ਨਾਲ ਲੱਗ ਕੇ ਕੋਲੋਂ ਪੈਸਾ ਲਾ ਕੇ ਕੱਢੀਆਂ ਗਰੀਬਾਂ ਨੇ, ਹੁਣ ਚੱਕਣ ਨੂੰ ਪਈ ਹੈ, ਸਾਧਨ ਹੈ ਨਹੀਂ।
ਨਾ ਟਰੈਕਟਰ ਟਰਾਲੀ ਦਿੰਦੇ ਆ, ਨਾ ਟਰੈਕਟਰ ਟਰਾਲੀ ਦੇ ਦੇਣ ਜੀ।
ਪਾਣੀ ਇੱਧਰ
ਭਰ ਕੇ ਸੁੱਟਿਆ ਅੱਗੇ ਕਿਤੇ ਛੱਪੜਾਂ 'ਚ।
ਚਾਲੂ ਕਰਦੇ ਬੰਦ ਬਸ।